ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਲਓ ਜੀ, ਅੱਜ ਦਾ ਹੀ ਵੀਡੀਓ ਤੇ ਸਵੇਰ ਦੇ 6:15, 6:30 ਦਾ ਟਾਈਮ ਆ ਤੇ ਮੈਂ ਕੱਪੜੇ ਧੋਣ ਲੱਗ ਗਈ ਸੀਗੀ। ਮਸ਼ੀਨ ਲਾ ਲਈ ਸੀ ਤੇ ਕੁਛ ਨਵੇਂ ਕੱਪੜੇ ਸੀ, ਉਹ ਹੱਥੀਂ ਧੋਣ ਵਾਲੇ ਸੀਗੇ ਤੇ ਉਹਨਾਂ ਨੂੰ ਹੱਥੀਂ ਧੋ ਲੂੰਗੀ ਮੈਂ। ਸ਼ੈਂਪੂ ਦੇ ਵਿੱਚ ਧੋਊਂਗੀ ਜਾਂ ਈਜੀ ਦੇ ਵਿੱਚ ਧੋ ਲੈਣੇ ਹਨ। ਈਜੀ ਤਾਂ ਹੈ ਨਹੀਂ ਸੀ ਹੁਣ ਤੇ ਮੈਂ ਸ਼ੈਂਪੂ ਦੇ ਵਿੱਚ ਉਹਨਾਂ ਨੂੰ ਧੋ ਲਿਆ ਸੀਗਾ ਹੱਥੀਂ ਧੋਣ ਵਾਲੇ ਕੱਪੜਿਆਂ ਨੂੰ। ਐ ਹੁੰਦਾ ਵੀ ਨਵੇਂ ਕੱਪੜੇ ਮਸ਼ੀਨ ਦੇ ਵਿੱਚ ਨਹੀਂ ਧੋਤੇ ਜਾਂਦੇ ਗੇ, ਦੂਸਰੇ ਡੇਲੀ ਵਾਲੇ ਤਾਂ ਆਪਾਂ ਮਸ਼ੀਨ ਦੇ ਵਿੱਚ ਹੀ ਪਾ ਦਿੰਦੇ ਆਂਗੇ। ਤੇ ਬਾਕੀ ਕੱਪੜੇ ਕੱਲ੍ਹ ਨਹੀਂ ਸੀ ਧੋਤੇ ਮੈਂ ਤੇ ਅੱਜ ਕੱਪੜੇ ਜ਼ਿਆਦਾ ਹੋਏ ਪਏ ਸੀ, ਤਾਂ ਕਰਕੇ ਬਸ ਸਵੇਰੇ ਮੈਂ ਚਾਹ ਪਾਣੀ ਬਣਾ ਕੇ ਤੇ ਕੱਪੜੇ ਧੋਣ ਲੱਗ ਗਈ ਸੀ। ਮੈਨੂੰ ਐ ਸੀਗਾ ਵੀ ਰੋਟੀ ਚੱਲ ਬਾਅਦ ਦੇ ਵਿੱਚ ਬਣਾ ਲੂੰਗੀ, ਕਿਉਂਕਿ ਇਹਨਾਂ ਦੇ ਪਾਪਾ ਵੀ ਅੱਜ ਘਰੇ ਹੀ ਸੀਗੇ ਤੇ ਬੱਚਿਆਂ ਨੇ ਵੀ ਲੇਟ ਹੀ ਜਾਣਾ ਹੁੰਦਾ ਸਕੂਲ, 12 ਵਜੇ ਜਾਣਾ ਹੁੰਦਾ ਗਾ। ਤੇ ਲਓ ਜੀ, ਕੱਪੜੇ ਧੋ ਲਗੇ ਤੇ ਉਸ ਤੋਂ ਬਾਅਦ ਕਰਦੇ ਹਾਂ ਦੂਸਰੇ ਕੰਮ ਘਰ ਦੇ। ਕੱਪੜੇ ਧੋਤੇ ਗਏ ਸੀ ਇੱਥੇ ਤੇ ਮੈਂ ਡਰਾਈ ਹੋਣ ਵਾਸਤੇ ਪਾ ਦਿੰਦੀ ਹਾਂ ਮਸ਼ੀਨ ਦੇ ਵਿੱਚ, ਬਸ 1-2 ਮਿੰਟਾਂ ਵਾਸਤੇ ਡਰਾਈ ਹੋ ਜਾਣਗੇ, ਪਾਣੀ ਜਿਹਾ ਨੁੱਚੜ ਜੂਗਾ ਬਸ ਤੇ ਛੇਤੀ ਸੁੱਕ ਜਾਂਦੇ। ਫਿਰ ਉਸ ਤੋਂ ਬਾਅਦ ਮੈਂ ਝਾੜੂ ਕੱਢਤਾ ਸੀ ਤੇ ਝਾੜੂ ਕੱਢ ਕੇ ਪਿਛਲਾ ਵਿਹੜਾ ਵੀ ਧੋਤਾ ਸੀਗਾ ਤੇ ਇੱਧਰੋਂ ਲੈਟਰਿਨ ਬਾਥਰੂਮ ਧੋ ਕੇ ਤੇ ਮੂਹਰੋਂ ਵਿਹੜਾ ਧੋ ਦਿੰਦੀ ਆਂਗੀ। ਤੇ ਅਰਮਾਨ ਪੋਚਾ ਲਾਉਣ ਲੱਗ ਗਿਆ ਸੀਗਾ। ਬਸ ਧੋ ਕੇ ਥਾਂ ਵਾਸ਼ ਬੇਸਿਨ ਵੀ ਧੋ ਦਿੰਦੀ ਆਂਗੀ ਤੇ ਵਾਈਪਰ ਦੇ ਨਾਲ ਖਿੱਚ ਦੂੰਗੀ ਪਾਣੀ। ਉਸ ਤੋਂ ਬਾਅਦ ਮੈਂ ਨਹਾ ਲੂੰਗੀ। ਤੇ ਕੱਪੜੇ ਧੋ ਕੇ ਕੇਰਾਂ ਮੈਂ ਦਲੀਆ ਧਰਤਾ ਸੀ। ਮੈਨੂੰ ਐਂ ਸੀਗਾ ਵੀ ਮੈਂ ਰੋਟੀ ਨੂੰ ਲੇਟ ਨਾ ਹੋ ਜਾਂ ਕਿਤੇ, ਵੀ ਚਲੋ ਕੇਰਾਂ ਬੱਚੇ ਦਲੀਆ ਖਾ ਲੈਣਗੇ ਤੇ ਰੋਟੀ ਉਸ ਤੋਂ ਬਾਅਦ ਬਣਾ ਲੂੰਗੀ ਮੈਂ 10-11 ਵਜੇ। ਲਓ ਜੀ, ਬੋਕਰ ਦੇ ਨਾਲ ਕੇਰਾਂ ਹੁੰਦੇ ਕੈਂ ਰੋਜ਼ ਕਿਣਮਿਣ ਜੀ ਹੋ ਜਾਂਦੀ ਹੈਗੀ ਤੇ ਰੇਤਾ ਮਿੱਟੀ ਜਾਂ ਬਾਹਲਾ ਸਰਕਦਾ ਗਾ ਤੇ ਤਾਂ ਕਰਕੇ ਥਾਂ ਤੇ ਧੋਤੇ ਬਿਨਾਂ ਸਰਦਾ ਹੀ ਨਹੀਂਗਾ। ਉਸ ਤੋਂ ਬਾਅਦ ਇਹ ਹੈਗਾ 11:30 ਦਾ ਟਾਈਮ ਤੇ ਬੱਚਿਆਂ ਨੇ ਸਕੂਲ ਜਾਣਾ ਸੀਗਾ ਤੇ ਮੈਂ ਇੱਥੇ ਰੋਟੀ ਬਣਾਉਣ ਲੱਗ ਗਈ ਸੀ। ਤੇ ਉਸ ਤੋਂ ਪਹਿਲਾਂ ਮੈਂ ਕੜ੍ਹੀ ਬਣਾ ਲਈ ਸੀ, ਅੱਜ ਕੜ੍ਹੀ ਬਣਾਉਣੀ ਸੀਗੀ ਤੇ ਪਰੌਂਠੇ ਪ੍ਰਭ ਦੇ ਟਿਫਨ ਵਾਸਤੇ ਲਾ ਦਿੰਦੀ। ਅਰਮਾਨ ਤਾਂ ਟਿਫਨ ਲੈ ਕੇ ਨਹੀਂ ਜਾਂਦਾ ਹੁੰਦਾ ਗਾ, ਪ੍ਰਭ ਦਾ ਟਿਫਨ ਪਾ ਦਿੰਦੀ ਹਾਂ। ਤੇ ਕੇਰਾਂ ਸਵੇਰੇ ਇਹਨਾਂ ਨੂੰ ਦਲੀਆ ਖਵਾਤਾ ਸੀਗਾ ਤੇ ਉਸ ਤੋਂ ਬਾਅਦ ਬਸ ਹੁਣ ਰੋਟੀ ਖਾ ਲੈਣਗੇ ਤੇ ਦੁਪਹਿਰ ਦੀ ਰੋਟੀ ਨਾਲ ਬਾਕੀ ਹੁਣ ਦਲੀਆ ਬੇਸ਼ੱਕ ਖਾਧਾ ਸੀ ਪਰ ਰੋਟੀ ਬਿਨਾਂ ਨਹੀਂ ਸਰਦਾ, ਕੋਈ ਵੀ ਚੀਜ਼ ਖਾ ਲਈਏ ਰੋਟੀ ਤਾਂ ਰੋਟੀ ਹੈਗੀ। ਲਓ ਜੀ, ਰੋਟੀ ਬਣਾ ਲਾ ਮੈਂ ਤੇ ਉਸ ਤੋਂ ਬਾਅਦ ਮਿਲਦੇ ਹਾਂ ਤੁਹਾਨੂੰ।
ਲਓ ਜੀ, ਰੋਟੀ ਬਣਾ ਕੇ ਮੈਂ ਤੇ ਘੰਟਾ ਕੁ ਪੈ ਗਈ ਸੀ, ਰੈਸਟ ਕਰ ਲਈ ਸੀ, ਕਿਉਂਕਿ ਮੈਨੂੰ ਫੀਵਰ ਹਜੇ ਵੀ ਹੁੰਦਾ, ਟਾਈਫਾਇਡ ਆ, ਟਾਈਫਾਇਡ ਕਰਕੇ ਤੇ ਫੀਵਰ ਹੋ ਜਾਂਦਾ ਗਾ। ਤੇ ਉਸ ਤੋਂ ਬਾਅਦ ਮੈਂ 4 ਕੁ ਵਜੇ ਕੱਪੜਿਆਂ ਦੀਆਂ ਤੈਹਾਂ ਕਰਨ ਲੱਗ ਗਈ ਸੀਗੀ। ਅੱਜ ਤਾਂ ਸਾਰਾ ਦਿਨ ਕੱਪੜੇ ਨਹੀਂ ਲੋਟ ਆਏ ਗਏ ਤੇ ਬਾਕੀ ਨਵੇਂ ਕੱਪੜੇ ਜਿਹੜੇ ਉਹਨਾਂ ਨੂੰ ਪ੍ਰੈਸ ਵੀ ਕਰਕੇ ਰੱਖਣਾ ਗਾ। ਸਾਰਿਆਂ ਦੀਆਂ ਤੈਹਾਂ ਕਰ ਲਾਂ ਤੇ ਇਹਨਾਂ ਨੂੰ ਸਾਂਭ ਕੇ ਤੇ ਉਸ ਤੋਂ ਬਾਅਦ ਜਿਹੜੇ ਨਵੇਂ ਕੱਪੜੇ ਹੈਗੇ ਤੇ ਉਹਨਾਂ ਨੂੰ ਪ੍ਰੈਸ ਕਰਕੇ ਰੱਖ ਦੂੰਗੀ। ਲਓ ਜੀ, ਕੱਪੜਿਆਂ ਦੀਆਂ ਤੈਹਾਂ ਕਰ ਲਗੇ ਆਪਾਂ। ਵੀਡੀਓ ਨਹੀਂ ਤਾਂ ਜ਼ਿਆਦਾ ਲੰਬੀ ਹੋ ਜੂਗੀ। ਤੇ ਬੈੱਡ ਸ਼ੀਟ ਵੀ ਧੋਤੀ ਸੀ ਇੱਕ। ਕੱਪੜਿਆਂ ਦੀਆਂ ਤੈਹਾਂ ਹੋ ਗਈਆਂ ਇੱਥੇ ਤੇ ਮੈਂ ਸਾਂਭ ਦੂੰਗੀ ਹੁਣ ਇਹਨਾਂ ਨੂੰ ਆਪੋ ਆਪਣੇ ਥਾਂ 'ਤੇ। ਰੁਮਾਲ ਵਗੈਰਾ ਤੇ ਜਰਾਬਾਂ ਵਗੈਰਾ ਉਹ ਮੈਂ ਡਰੈਸਿੰਗ ਦੇ ਡਰਾਅ ਦੇ ਵਿੱਚ ਹੀ ਰੱਖ ਦੇਣੀ ਹੁੰਦੀ ਆ ਤੇ ਬੈੱਡ ਸ਼ੀਟ ਫੋਲਡ ਕਰਕੇ ਤੇ ਇਹਨੂੰ ਬੈੱਡ ਦੀ ਢੋਹ ਦੇ ਵਿੱਚ ਰੱਖ ਦੂੰਗੀ। ਤੇ ਉਸ ਤੋਂ ਬਾਅਦ ਮੈਂ ਕੱਪੜੇ ਪ੍ਰੈਸ ਕਰਨ ਲੱਗ ਗਈ ਸੀਗੀ। ਕੱਪੜੇ ਪ੍ਰੈਸ ਕਰਦੇ ਨੂੰ ਤਾਂ ਗਰਮੀ ਬਹੁਤ ਆਉਂਦੀ ਹੈਗੀ, ਪਰ ਐਂ ਹੁੰਦਾ ਵੀ ਨਵੇਂ ਕੱਪੜੇ ਫਿਰ ਵੀ ਪ੍ਰੈਸ ਕਰਕੇ ਰੱਖੇ ਹੋਣ, ਕਈ ਵਾਰੀ ਕਿਤੇ ਜਾਣਾ ਹੁੰਦਾ ਕਾਹਲੀ ਦੇ ਵਿੱਚ ਤੇ ਲਾਈਟ ਨਹੀਂ ਹੁੰਦੀ ਗੀ, ਫਿਰ ਔਖਾ ਹੋ ਜਾਂਦਾ। ਬੇਸ਼ੱਕ ਆਪਾਂ ਨੂੰ ਮਾੜੀ ਮੋਟੀ ਪ੍ਰੈਸ ਫਿਰ ਵੀ ਮਾਰਨੀ ਪੈਂਦੀ ਐ, ਪਏ ਕੱਪੜਿਆਂ 'ਚ ਵੀ ਮਾੜਾ ਮੋਟਾ ਉਹ ਹੋ ਜਾਂਦਾ ਗਾ, ਤੇ ਪਰ ਐਂ ਹੁੰਦਾ ਵੀ ਕੇਰਾਂ ਪ੍ਰੈਸ ਕਰਕੇ ਰੱਖੇ ਹੋਣ। ਤੇ ਪ੍ਰੈਸ ਕਰਕੇ ਬਸ ਉਸ ਤੋਂ ਬਾਅਦ ਜਦੋਂ ਨੂੰ ਪ੍ਰੈਸ ਕਰਕੇ ਹਟੂੰਗੀ, ਬੱਚਿਆਂ ਦੇ ਆਉਣ ਦਾ ਟਾਈਮ ਹੋ ਜਾਊਗਾ। ਕੱਪੜੇ ਤਾਂ ਰੋਜ਼ ਦੀ ਰੋਜ਼ ਨਹੀਂ ਲੋਟ ਆਉਂਦੇ, ਪਰ ਇਹ ਤਾਂ ਮੈਂ ਕੱਲ੍ਹ ਧੋਤੇ ਨਹੀਂ ਸੀ। ਬਾਕੀ ਐਂ ਸੀ ਹੁਣ ਵੀ ਰੱਖੜੀ ਦਾ ਤਿਉਹਾਰ ਸੀਗਾ ਤੇ ਉਸ ਤੋਂ ਪਹਿਲਾਂ ਇੱਕ ਦਿਨ ਤੀਆਂ ਦਾ ਪ੍ਰੋਗਰਾਮ ਕੀਤਾ ਸੀਗਾ ਗਲੀ ਦੇ ਵਿੱਚ, ਤੇ ਤਾਂ ਕਰਕੇ ਨਵੇਂ ਕੱਪੜੇ ਵੀ ਕਾਫੀ ਹੋਏ ਪਏ ਸੀਗੇ ਤੇ ਉਹਨਾਂ ਨੂੰ ਵੀ ਸਾਂਭਣਾ ਸੀਗਾ ਪ੍ਰੈਸ ਕਰਕੇ। ਤੇ ਉਸ ਤੋਂ ਬਾਅਦ ਇਹ 5:30 ਦਾ ਟਾਈਮ ਸੀ ਤੇ ਅਰਮਾਨ ਆ ਗਿਆ ਸੀਗਾ ਤੇ ਮੈਂ ਬੱਚਿਆਂ ਵਾਸਤੇ ਇੱਥੇ ਸੇਵੀਆਂ ਬਣਾ ਦੂੰ। ਬਰੀਕ ਸੇਵੀਆਂ ਹੁੰਦੀਆਂ ਜਿਨ੍ਹਾਂ ਨੂੰ ਜਵੇਂ ਵੀ ਕਹਿ ਦਿੰਦੇ ਹੈਗੇ ਸੂਜੀ ਦੇ ਇਹ, ਤੇ ਪਾਣੀ ਨੂੰ ਉਬਾਲ ਕੇ ਤੇ ਬਸ ਉਸ ਦੇ ਵਿੱਚ ਮੈਂ ਪਾ ਦੂੰਗੀ। ਇਹ ਰੋਸਟ ਕੀਤੇ ਹੋਏ ਆ ਪਹਿਲਾਂ, ਜੇਕਰ ਰੋਸਟ ਨਹੀਂ ਕੀਤੇ ਹੁੰਦੇ ਫਿਰ ਥੋੜ੍ਹਾ ਜਿਹਾ ਘਿਓ ਪਾ ਕੇ ਪਹਿਲਾਂ ਉਸਦੇ ਵਿੱਚ ਰੋਸਟ ਕਰਕੇ ਤੇ ਫਿਰ ਬਣਾਉਣੇ ਹੁੰਦੇ ਆ। ਤੇ ਹੁਣ ਮੈਂ ਪਾਣੀ ਨੂੰ ਉਬਾਲ ਦੇ ਲੂੰਗੀ ਤੇ ਉਸ ਦੇ ਵਿੱਚ ਇਹਨਾਂ ਨੂੰ ਪਾ ਕੇ ਤੇ ਕਾਲੀਆਂ ਮਿਰਚਾਂ ਕੁੱਟ ਲਈਆਂ ਸੀ 4-5 ਤੇ ਥੋੜ੍ਹੀ ਜਿਹੀ ਹਲਦੀ ਪਾ ਦੂੰਗੀ ਇਸ ਦੇ ਵਿੱਚ ਤੇ ਥੋੜ੍ਹਾ ਜਿਹਾ ਨਮਕ ਪਾ ਦੂੰਗੀ। ਤੇ ਵੈਸੇ ਤੁਸੀਂ ਇਸ ਦੇ ਵਿੱਚ ਹਰੀਆਂ ਮਿਰਚਾਂ ਵੀ ਪਾ ਸਕਦੇ ਹੋ, ਮੈਂ ਨਹੀਂ ਪਾਉਂਦੀ ਕਿਉਂਕਿ ਬੱਚੇ ਖਾਂਦੇ ਨਹੀਂ ਫਿਰ ਜਦੋਂ ਹਰੀਆਂ ਮਿਰਚਾਂ ਪਾ ਦਿੰਦੇ ਆ ਜੀ ਇਸ ਦੇ ਵਿੱਚ। ਤੇ ਲਓ ਜੀ, ਨਮਕ ਪਾ ਕੇ ਤੇ ਹੁਣ ਇਸ ਬਸ 5-7 ਮਿੰਟਾਂ ਵਿੱਚ ਦੀ ਇਹ ਬਣ ਜਾਣਗੇ, ਜ਼ਿਆਦਾ ਟਾਈਮ ਨਹੀਂ ਲੱਗਦਾ ਇਹਨਾਂ ਨੂੰ ਬਣਨ ਤੇ।
ਲਓ ਜੀ, ਉਸ ਤੋਂ ਬਾਅਦ ਬਣ ਗਏ ਸੀ ਇਹ, ਤੇ ਇਸ ਦੇ ਵਿੱਚ ਮੈਂ 2 ਚਮਚ ਦੇਸੀ ਘਿਓ ਦੇ ਪਾ ਦੂੰਗੀ ਤੇ ਗੈਸ ਬੰਦ ਕਰ ਦੂੰਗੀ। ਤੇ ਪ੍ਰਭ ਵੀ ਆ ਗਈ ਸੀਗੀ ਜਦੋਂ ਮੈਂ ਬਣਾਇਆ ਸੀ, ਤੇ ਬੱਚਿਆਂ ਨੂੰ ਪਾ ਕੇ ਦੇ ਦੂੰਗੀ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗਦੀ ਹੁੰਦੀਆਂ ਤਾਂ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਵੀ ਕਰਿਆ ਕਰੋ। ਸਾਨੂੰ ਤੁਹਾਡੇ ਸਾਥ ਤੇ ਸਪੋਰਟ ਦੀ ਬਹੁਤ ਜ਼ਰੂਰਤ ਆ ਜੀ, ਕਿਉਂਕਿ ਤੁਹਾਡੇ ਸਾਥ ਤੇ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਜਾਣਾਗਾ। ਲਓ ਜੀ, ਗੈਸ ਮੈਂ ਬੰਦ ਕਰਤਾ ਸੀ ਤੇ ਹੁਣ ਬੱਚਿਆਂ ਨੂੰ ਪਾ ਕੇ ਦਿੰਨੇ ਆ। ਤੇ ਇੱਥੇ ਹੀ ਆਪਾਂ ਆਪਣੀ ਅੱਜ ਦੀ ਵੀਡੀਓ the and ਕਰਦੇ ਆਂ। ਉਮੀਦ ਕਰਦੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਊਗੀ। ਮਿਲਦੇ ਆਪਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।